ਅਮੀਨਾਇਤ ਜਨਰੂਦ ਆਇਆ ਲੈ ਆਇਆ ਅੱਜ ਅਸੀਂ ਜੋ ਖਿੰਦਨ ਕਲੇਬ ਨੂੰ ਲੈ ਕੇ ਜਿਹੜੇ ਟੁੱਟੀਆਂ ਸੜਕਾਂ ਨੂੰ ਲੈ ਕੇ ਪ੍ਰਦਰਸ਼ਨ ਕਰਨਾ ਸੀ ਆਪਣੇ ਜਿਹੜੇ ਐਮਐਲਏ ਵਾਲੇ ਵੈਸਟੇ ਹਲਕੇ ਦੇ ਕੈਬਨਿਟ ਮੰਤਰੀ ਬਣ ਚੁੱਕੇ ਨੇ ਉਹਨਾਂ ਦਾ ਵਿਰੋਧ ਕਰਨਾ ਸੀ ਅੱਜ ਅਬਸਰਾਂ ਵਾਲੋ ਜਿਹੜਾ ਆਸਵਾਸਨ ਤੁਹਾਨੂੰ ਦਿੱਤਾ ਗਿਆ ਹੈ ਸਵੇਰੇ ਅੱਜ ਕਿ ਧੰਨਵਾਦ ਪ੍ਰਦਰਸ਼ਨ ਅਸੀਂ ਨਹੀਂ ਕਰਨਾ ਤੇ ਅਸੀਂ ਜਿਹੜਾ ਆ ਇਸ ਚੀਜ਼ ਨੂੰ ਮੇਨਟੇਨ ਕਰਨਾ ਹੈ ਤੇ ਜਿਹੜਾ ਤੁਹਾਡੇ ਕੰਮ ਜਿਹੜੇ ਰੁਕੇ ਹੋਏ ਥਾੜੇ ਜਿਹਾ ਟੁੱਟੀਆਂ ਆ ਸੀਸੀਟੀਵੀ ਕੈਮਰਾ ਜਰੂਰ ਸੀਗੀ ਉਹਨਾਂ ਦੇ ਜਿਹੜੇ ਪੀਏ ਰਵੀ ਭੱਗਾ ਜੀ ਇੱਥੇ ਆ ਕੇ ਮੱਲੇ ਵਾਲਿਆਂ ਨੂੰ ਆ ਕੇ ਆਸਵਾਸਨ ਦੇ ਕੇ ਗਏ ਨੇ ਕਿ ਜਿਹੜੀਆਂ ਕੱਲ ਨੂੰ ਥੋੜਾ ਬਤਾ ਜਿਹੜਾ ਕੰਮ ਜਿਹੜਾ ਸ਼ੁਰੂ ਹੋ ਜਾਏਗਾ ਪਾਣੀ ਦਾ ਮਸਲਾ ਤੇ ਬਿਜਲੀ ਦਾ ਮਸਲਾ ਕੱਲ ਨੂੰ ਇਹਨਾਂ ਦਾ ਕਹਿਤਾ ਸ਼ੁਰੂ ਹੋ ਜਾਏਗਾ ਅਤੇ ਜਿਹੜੀਆਂ ਸਟੇਟ ਲਾਈਟਾਂ ਨੂੰ ਲੈ ਕੇ ਇਹਨਾਂ ਦਾ ਸੀਗਾ ਸਾਰਾ ਮੰਗ ਮੰਗਾ ਖਰੀ ਸੀਗੀਆਂ ਤੇ ਆਸਵਾਸਨ ਦੇ ਕੇ ਗਏ ਆ ਤੇ ਕੱਲ ਨੂੰ ਅਫਸਰ ਭੇਜ ਕੇ ਜੋ ਵੀ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਮਹਿਕਮੇ ਇੱਥੇ ਆਣਗੇ ਉਹ ਆਪਣਾ ਕੰਮ ਕੱਲ ਤੋਂ ਸ਼ੁਰੂ ਕਰ ਦਨਗੇ ਜੇਕਰ ਤੁਹਾਡੀ ਸੁਣਵਾਈ ਨਹੀਂ ਪੂਰੀ ਹੁੰਦੀ ਕੀ ਕਰੋਗੇ ਤੁਸੀਂ ਸੁਣਵਾਈ ਨਹੀਂ ਪੂਰੀ ਹੋਏਗੀ ਜੀ ਫਿਰ ਆਪਣਾ ਜਲਾ ਸਾਨੂੰ ਆਵਾਜ਼ ਉਠਾਣਾ ਸਾਡਾ ਹੱਕ ਆ ਸਾਨੂੰ ਸਾਡੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ ਤੇ ਜਿਹੜਾ ਧਰਨਾ ਪ੍ਰਦਰਸ਼ਨ ਸੀ ਜਿਹੜਾ ਇਹ ਪੋਸਟਮਾਨ ਕੀਤਾ ਆ ਉਹ ਅਸੀਂ ਸੜਕਾਂ ਦੇ ਉੱਤਰ ਕੇ ਜਿਹੜਾ ਆ ਆਪਣਾ ਜਲੇ ਮੰਤਰੀਆਂ ਦਾ ਤੇ ਪ੍ਰਸ਼ਾਸਨ ਦਾ ਜਿਹੜੀ ਪਤਰਾ ਭੁਗਾਂਗੇ ਔਰ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਸਹਿਭਰਤ ਮੈਂ ਅਮਰੀਤ ਸਿੰਘ ਮਿੱਕਾ ਡਾਕਟਰ ਅੰਮੇੜਗੜ ਪਬਲਿਕ ਸੀ ਪੰਜਾਬ ਪ੍ਰਧਾਨ ਅੱਜ ਜੋ ਕੋਰਸ ਦੀ ਕੇ ਵਿੱਚ ਖੰਦੇ ਨਿਕਲੇ ਆ ਉਹਦੇ ਵਿੱਚ ਇਹ ਜੋ ਸੜਕਾਂ ਟੁੱਟੀਆਂ ਹੋਈਆਂ ਆ ਲਾਈਟਾਂ ਦੀ ਪ੍ਰੋਬਲਮ ਹੈ ਸਿਵਰੇ ਦੀ ਪ੍ਰੋਬਲਮ ਆ ਰਹੀ ਆ ਉਹਦੇ ਵਿੱਚ ਮੁਹੱਲਾ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਇਹ ਸਾਡੇ ਬਰਮਾ ਸਾਹਿਬ ਨੇ ਇੱਕ ਮੈਸੇਜ ਪਾਇਆ ਸੀਗਾ ਉਹ ਮੈਸੇਜ ਦੇ ਉੱਤੇ ਅੱਜ ਮਹਿੰਦਰਪਾਲ ਜੀ ਤੋਂ ਚੰਡੀਗੜ੍ਹ ਗਏ ਹੋਏ ਆ ਉਹਨਾਂ ਦੇ ਪੀਏ ਆਏ ਸੀ ਰਵੀ ਜੀ ਰਵੀ ਭਗਤ ਜੀ ਰਵੀ ਭਗਤ ਜੀ ਉਹਨਾਂ ਨੇ ਸਾਨੂੰ ਅਸ਼ਵਸ਼ਣ ਦਵਾਇਆ ਆ ਕਿ ਬਹੁਤ ਜਲਦ ਇਹ ਆਪ ਸਾਡੇ ਨੌਲੇ ਦੇ ਵਿੱਚ ਲਿਆ ਕੇ ਇਹ ਸੜਕਾਂ ਦੀਆਂ ਟੁੱਟੀਆਂ ਬਣਾਈਆਂ ਜਾਣਗੀਆਂ ਤੇ ਮਹੱਲੇ ਦੀਆਂ ਹੋਰ ਵੀ ਕਾਫੀ ਸਮੱਸਿਆ ਸੀਗੀਆਂ ਜਿਹੜੀਆਂ ਮੈਂ ਦੱਸਿਆ ਉਹਨਾਂ ਨੂੰ ਸਟੀਲ ਲੈਟ ਜਿੰਨੀ ਵੀ ਮੇਨ ਰੋੜਿਆ ਸਟੀਲ ਲੈਟ ਨਹੀਂ ਚੱਲਦੀ ਕਿਉਂਕਿ ਜਦੋਂ ਇਲੈਕਸ਼ਨ ਸੀ ਤੋਂ ਮੈਂਟਰ ਮਿੱਟੀ ਆ ਕੇ ਨਵੀਆਂ ਸਟੀਲ ਲੈਟਰ ਲਾਤੀਆਂ ਉਹ ਵੀ ਖਰਾਬ ਹੋ ਗਈਆਂ ਕਾਫੀ ਸਮੱਸਿਆ ਆ ਰਹੀ ਹੈ ਪਾਣੀ ਦੀ ਸਮੱਸਿਆ ਆ ਰਹੀ ਹੈ ਹੋਰ ਵੀ ਆ ਰਹੀ ਹੈ ਕਿਉਂਕਿ ਟਿਊਬਲ ਜੋ ਟਾਈਮ ਸੇ ਨਹੀਂ ਚੱਲ ਰਿਹਾ ਆ ਉਹ ਉਹਦਾ ਟੈਂਪਰ ਜਾਂ ਖਰਾਬ ਹੈ ਜਾਂ ਕੋਈ ਚੀਜ਼ ਹੈ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਹੈ ਉਹ ਵੀ ਚੈੱਕ ਕੀਤਾ ਜਾਵੇ ਤੇ ਅੱਜ ਮਹੱਲੇ ਵਿੱਚ ਆ ਕੇ ਉਹਨਾਂ ਨੇ ਸਾਨੂੰ ਸੁਸ਼ਵਾਸ਼ਨ ਦੇ ਗਿਆ ਕਿ ਜਲਦ ਤੋਂ ਜਲਦ ਇਹ ਤੁਹਾਡਾ ਜਿਹੜੇ ਮਹੱਲੇ ਦਾ ਕੰਮ ਕੀਤਾ ਜਾਊਗਾ ਸਾਰਾ ਜੈ ਪੀਐਮਸ ਹੈ ਪਰ ਠੀਕ ਹੈ ਜੀ ਇਹ ਇਹ ਜਿਹੜੀ ਪ੍ਰੋਬਲਮ ਇਹ ਆਈ ਕਿਉਂ ਹੈ ਇਸ ਕਲੋਨੀ ਦੇ ਵਿੱਚ ਕਿਉਂ ਹੈ ਇਸ ਤਰ੍ਹਾਂ ਪ੍ਰੋਬਲਮ ਆ ਕੇ ਹੋ ਰਹੀ ਹੈ ਕਿ ਕਰੀਬ 10 ਤੋਂ 12 ਸਾਲ ਪਹਿਲੇ ਇਹ ਕਲੋਨੀ ਬਣਾਈ ਗਈ ਸੀਗੀ ਉਹਦੇ ਸਪੰਚ ਇੱਕ ਆਪਣਾ ਮੈਘਮ ਨੂੰ ਸ਼ਿਕਾਇਤ ਕਰਤੇ ਗਏ ਸੀ ਮੈਘਮ ਕਹਿੰਦਾ ਹੈ ਕਿ ਜਿਹੜੀ ਕਲੋਨੀ ਹੈ ਪਾਸ ਨਹੀਂ ਹੈਗੀ ਪਾਸ ਨਾ ਹੋਣ ਕਰਕੇ ਜੜੀਆਂ ਸੁਣਕਾਂ ਜੜੀਆਂ ਉਹ ਇਸ ਦੀ ਰਹਿ ਗਈਆਂ ਦੇਰ ਅਥੇ 250 300 ਪਲੱਸ ਘਾ ਰਿਆ ਤੇ 1500 ਪਲੱਸ ਇਹਨਾਂ ਦੀ ਜਿਹੜੀ ਵੋਟ ਆ ਉਹ ਇਹਨਾਂ ਦੀ ਹੈਗੀ ਹੈ ਪਰਿਵਾਰ ਇੱਥੇ ਸਾਰੇ ਪਰਿਵਾਰ ਵੱਸਦੇ ਆ ਤੇ ਇੱਥੇ ਸੀਵਰੇਜ ਦੀ ਸਪਲਾਈ ਦਿੱਤੀ ਗਈ ਹੈ ਬਿਜਲੀ ਦੀ ਸਪਲਾਈ ਦਿੱਤੀ ਗਈ ਹੈ ਪਾਣੀ ਦੀ ਵੀ ਸਪਲਾਈ ਦਿੱਤੀ ਗਈ ਹੈ ਪਰ ਇਹ ਜਿਹੜੀਆਂ ਸੜਕਾਂ ਜਿਹੜੀਆਂ ਟੁੱਟੀਆਂ ਆ ਉਹ ਕਿ ਇਹਨਾਂ ਦੀ ਨਕੈਲੀ ਕਰਕੇ ਕੀਤੀ ਆ ਪਰ ਟੁੱਟੀਆਂ ਹੀ ਹੋਈਆਂ ਵਾਂ ਕਿਉਂਕਿ ਜਿਹੜੀ ਕਲੋਨੀ ਜਿਹੜੀ ਬੰਦੇ ਕਿਧਰ ਕੱਟਦੇ ਆ ਨਾ ਉਹ ਜ਼ਿੰਮੇਵਾਰੀ ਉਹ ਬੰਦੀ ਉਹਨਾਂ ਦੀ ਬੰਦੀ ਹੈ ਜੇ ਮਹਿਕਮੇ ਦੇ ਇੱਥੇ ਕੋਈ ਕਲੋਨੀ ਨਹੀਂ ਸੀ ਪਾਸ ਕੀਤੀ ਤੇ ਇਹਨਾਂ ਨੂੰ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਸੀ ਕਿ ਜੋ ਨਾ 10 ਤੋਂ 12 ਸਾਲ ਪਹਿਲੇ ਇਹਨਾਂ ਦੇ ਕਾਰਵਾਈ ਜਿਹੜੀ ਕਰਨੀ ਸੀ ਉਹ ਆ ਚੱਕਣੀ ਇਹਨਾਂ ਨੇ ਕੀਤੀ